ਦਰਸ਼ਕ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੁਸੀਂ RKS TV page ਨੂੰ ਦੇਖ ਰਹੇ ਹੋ। ਅੱਜ ਆਪਾਂ ਇੱਕ ਬਹੁਤ ਹੀ ਗੰਭੀਰ ਮੁੱਦਾ ਲੈ ਕੇ ਆਪਣੇ ਦਰਸ਼ਕਾਂ ਦੇ ਸਾਹਮਣੇ ਪੇਸ਼ ਹੋਏ ਹਾਂ। ਮੁੱਦਾ ਕੀ ਹੈ? ਮੁੱਦਾ ਜੀਦਾ tool ਪਲਾਜ਼ਾ ਦਾ, ਜੋ ਕਿ ਪੁਰਾਣੇ ਵਰਕਰਾਂ ਨੂੰ ਹਟਾ ਕੇ ਨਵੇਂ ਉੱਥੇ ਭਰਤੀ ਕੀਤੇ ਜਾ ਰਹੇ ਆ ਮੁੰਡੇ ਲੜਕੇ। ਵੱਡੀ ਜੀਦੇ ਪ੍ਰਤੀ ਬੜੀ ਵੱਡੀ ਸਮੱਸਿਆ ਇਹ, ਕਿਉਂਕਿ ਜੋ ਪੁਰਾਣੇ ਲੜਕੇ ਉੱਥੇ ਲੱਗੇ ਹੋਏ ਸੀ ਉਹਨਾਂ ਨੂੰ ਹਟਾ ਕੇ ਨਵੇਂ ਉੱਥੇ ਰੱਖੇ ਜਾ ਰਹੇ ਆ। ਇਸ ਬਾਬਤ ਅੱਜ ਬੀਕੇਯੂ ਖੋਸਾ ਵੱਲੋਂ ਉੱਥੇ ਧਰਨਾ ਵੀ ਲਗਾਇਆ ਗਿਆ, ਜਿਸ ਵਿੱਚ ਉੱਘੇ ਪ੍ਰਧਾਨ ਸਾਹਿਬ ਸਾਡੇ ਕੁਲਵੰਤ ਸਿੰਘ ਪ੍ਰਧਾਨ ਬਠਿੰਡਾ, ਇਹਨਾਂ ਤੋਂ ਇਲਾਵਾ ਕੁਲਦੀਪ ਸਿੰਘ ਨੇਤਾ ਜਨਰਲ ਸਕੱਤਰ ਸ੍ਰੀ ਮੁਕਤਸਰ ਸਾਹਿਬ, ਇਹਨਾਂ ਦੇ ਨਾਲ ਨਾਨਕ ਸਿੰਘ ਬਲਾਕ ਪ੍ਰਧਾਨ ਗਿੱਦੜਬਾਹਾ ਵੀ ਮੌਜੂਦ ਸਨ। ਇਸ ਤੋਂ ਇਲਾਵਾ ਹੋਰ ਵੀ ਬੀਕੇਯੂ ਜਥੇਬੰਦੀ ਦੇ ਜੋ ਵਰਕਰ ਹਨ ਉਹ ਵੀ ਉੱਥੇ ਮੌਜੂਦ ਸਨ।
ਸਵਾਏ ਪੱਲੇ ਪਾਰੇ ਜਿਹੜਾ ਇਹਨਾਂ ਨੇ ਚਾਰ ਟੋਲਾਂ ਦੇ ਉੱਤੇ ਐਂਬੂਲੈਂਸਾਂ ਚਾਲੂ ਕੀਤੀਆਂ ਗਈਆਂ ਠੇਕੇਦਾਰਾਂ ਨੂੰ ਜਾਂ ਠੇਕੇ ਕੰਪਨੀਆਂ ਨੂੰ, ਤਾਂ ਉਹਦੇ ਵਿੱਚ ਪੁਰਾਣੇ ਤਿੰਨ ਟੋਲਾਂ ਦੇ ਉੱਤੇ ਉਹੀ ਬੰਦੇ ਰੱਖ ਲਏ ਗਏ ਆ। ਜਿਹੜੇ ਸਾਡੇ ਜੀਦੇ ਵਾਲੇ tool ਭਰਾ tool ਤੇ ਕੰਮ ਕਰਦੇ ਸੀ ਐਂਬੂਲੈਂਸਾਂ ਦੇ ਭਰਾ, ਉਹਨਾਂ ਨੂੰ ਨਹੀਂ ਰੱਖਿਆ ਗਿਆ ਗਾ, ਉੱਥੇ ਨਵੇਂ ਬੰਦੇ ਰੱਖ ਲਏ, ਕਿਉਂਕਿ ਪਾਕਿਸਤਾਨ ਚੋਂ ਆਏ ਆ ਕੋਈ, ਉਹਨਾਂ ਤਜਰਬਾ ਹੀ ਉਹਨਾਂ ਕੋਲੇ ਆ ਤੇ ਉਹਨਾਂ ਹੀ ਉਹਨਾਂ ਕੋਲੇ ਆ। ਜੇਕਰ ਅਸੀਂ ਵਾਰ-ਵਾਰ
ਇਸ ਤੋਂ ਇਲਾਵਾ ਜਿਹੜੀ ਆਪਾਂ tool ਟੈਕਸ ਦੀਆਂ ਆਪਾਂ ਕਹਿ ਦਈਏ ਨਲਾਇਕੀਆਂ, ਉਹ ਵੀ ਤੁਹਾਡੇ ਸਾਹਮਣੇ ਅਸੀਂ ਰੱਖਾਂਗੇ। ਜਿਹੜਾ ਆਪਾਂ ਇੱਥੋਂ ਬਠਿੰਡੇ ਨੂੰ ਜਾਂਦੇ ਹਾਂ, ਆਪਾਂ ਗੋਨਿਆਣੇ ਤੋਂ ਬਠਿੰਡੇ ਨੂੰ ਜਾਂਦੇ ਹਾਂ, ਤਾਂ ਗਿੱਲ ਪੱਤੀ ਤੋਂ ਅੱਗੇ ਜਾ ਕੇ ਬਹੁਤ ਖੱਡੇ ਸੜਕ ਦੇ ਵਿੱਚ ਪਾਏ ਜਾਂਦੇ ਆ, ਜਿਨ੍ਹਾਂ ਦੇ ਕਾਰਨ ਬਹੁਤ ਐਕਸੀਡੈਂਟ ਹੁੰਦੇ ਆ। ਆਪਾਂ ਕਹਿ ਦਈਏ ਟਾਇਰ ਪੈਂਚਰ ਹੋ ਜਾਂਦੇ ਆ। ਟਾਇਰ ਪੈਂਚਰ ਦੇ ਹੋਣ ਦੇ ਨਾਲ ਐਕਸੀਡੈਂਟ ਚਾ ਐਕਸੀਡੈਂਟ ਹੋਣ ਦੇ ਚਾਂਸ ਜਿਹੜੇ ਉਹ ਵੱਧ ਜਾਂਦੇ ਆ। ਕਈ ਐਕਸੀਡੈਂਟ ਵੀ ਹੋਏ ਆ, video ਵੀ ਸਾਡੇ ਕੋਲ ਨੇ।
ਬਾਈ ਆ ਹੁਣੇ ਹੁਣੇ ਗੱਡੀ ਲੰਘੀ ਆ ਇੱਕ ਆਲਟੋ, ਤੇ ਇਹਦਾ ਵੀ ਰੈਮ ਪਾਟ ਗਿਆ ਸੀ, ਟਾਇਰ ਪੈਂਚਰ ਹੋ ਗਿਆ ਇਹਦਾ ਵੀ। ਠੀਕ ਪੈ ਕਟਾਂ ਗੱਲ। ਇਹ ਬਾਈ ਹੁਣ ਟੋਲ ਵਾਲਿਆਂ ਨੂੰ ਚਾਹੀਦੀ ਆ। ਬਾਈ ਕਿੱਥੇ ਵੱਜਿਆ ਉਖਲੀ 'ਚ ਬਾਈ ਦੱਸੀ।
ਆਈ ਫਿਰ ਉਹਦੀ ਗੱਡੀ ਦੇਖ। ਉਹ ਪਿੱਛੇ ਹੈਗੀ ਆ ਗੱਲ ਪੱਤੀ ਦੇ ਦੇ, ਉੱਥੇ ਬਹੁਤ ਭੈੜੀ ਉਖਲੀ ਆ, ਪਤਾ ਹੀ ਨਹੀਂ ਲੱਗਦਾ ਉਹਦਾ, ਉੱਥੇ ਵੱਜੀ ਹੈਗੀ ਆ।
ਬਾਈ ਆ ਹੁਣੇ ਹੁਣੇ ਗੱਡੀ ਲੰਘੀ ਆ ਇੱਕ ਆਲਟੋ, ਇਹਦਾ ਵੀ ਰੈਮ ਪਾਟ ਗਿਆ ਸੀ, ਟਾਇਰ। ਇਹ ਬਾਈ ਟੋਲ ਵਾਲਿਆਂ ਨੂੰ ਚਾਹੀਦਾ ਸੜਕ ਮਹਿਕਮਾ ਵਾਲਿਆਂ ਨੂੰ ਵੀ ਉਹ ਟੋਏ ਨੂੰ ਭਰਿਆ ਜਾਵੇ। ਤੇ ਇਹ ਬਾਈ ਹੁਣ ਟੋਲ ਵਾਲਿਆਂ ਨੂੰ ਚਾਹੀਦਾ। ਬਾਈ ਕਿੱਥੇ ਵੱਜਿਆ ਉਖਲੀ 'ਚ ਬਾਈ ਦੱਸੀ।
ਆਈ ਫਿਰ ਉਹਦੀ ਗੱਡੀ ਦੇਖ। ਉਹ ਪਿੱਛੇ ਹੈਗੀ ਆ ਗੱਲ ਪੱਤੀ ਦੇ ਦੇ, ਉੱਥੇ ਬਹੁਤ ਭੈੜੀ ਉਖਲੀ ਆ, ਪਤਾ ਹੀ ਨਹੀਂ ਲੱਗਦਾ ਉਹਦਾ, ਉੱਥੇ ਵੱਜੀ ਹੈਗੀ ਆ।
ਉੱਥੇ ਬਾਈ ਹੈਗਾ ਨਾ ਟੋਆ ਉੱਥੇ। ਤੇ ਇਹ ਬਾਈ ਟੋਲ ਵਾਲਿਆਂ ਨੂੰ ਚਾਹੀਦਾ ਸੜਕ ਮਹਿਕਮਾ ਵਾਲਿਆਂ ਨੂੰ ਵੀ ਉਹ ਟੋਏ ਨੂੰ ਭਰਿਆ ਜਾਵੇ। ਤੇ ਆਹ ਵੀ ਹੁਣ ਗੱਡੀ ਦਾ ਟਾਇਰ ਪੈਂਚਰ ਹੋ ਗਿਆ।
ਪਹਿਲਾਂ ਸਾਡੇ ਮੋਟਰਸਾਈਕਲ ਦਾ ਟਾਇਰ ਪੈਂਚਰ ਆ ਬਈ।
ਤੇ ਪਹਿਲਾਂ ਅੱਡੇ ਮੋਟਰਾਂ ਦਾ ਸੀ।
ਇਸ ਪ੍ਰਤੀ tool ਟੈਕਸ ਨੂੰ ਸੋਚਣ ਦੀ ਲੋੜ ਹੈ। ਜੋ tool ਦੇ ਮੇਨ ਮੁਲਾਜ਼ਮ ਨੇ ਉਹਨਾਂ ਨੂੰ ਸੋਚਣ ਦੀ ਲੋੜ ਹੈ ਕਿ ਜਿਹੜਾ ਇਹਨਾਂ ਦਾ ਫਰਜ਼ ਬਣਦਾ ਉਹ ਪੂਰੀ ਸੜਕ ਨੂੰ ਸਾਫ਼ ਕਰਨਾ ਤੇ ਜਿੱਥੇ ਵੀ ਖੱਡੇ ਹੋਏ ਆ ਉਹਨਾਂ ਖੱਡਿਆਂ ਨੂੰ ਭਰਨਾ ਇਹਨਾਂ ਦੀ ਜ਼ਿੰਮੇਵਾਰੀ ਹੈ।
ਦੂਸਰੀ ਗੱਲ ਆਪਾਂ ਜਿਹੜੀ ਕਰਾਂਗੇ ਉਹ ਹੈਗੀ ਹੈ ਲਾਈਟਾਂ ਦਾ। ਲਾਈਟਾਂ tool ਟੈਕਸ ਤੇ ਜਿੰਨੀਆਂ ਵੀ ਸੜਕ ਦੇ ਉੱਪਰ ਲਾਈਟਾਂ ਲੱਗੀਆਂ ਹੋਈਆਂ, ਉਹ ਸਾਰੀਆਂ ਬੰਦ ਨੇ। ਬੰਦ ਦਾ ਕਾਰਨ ਕੀ ਹੈ? ਜਦੋਂ ਇਹਨਾਂ ਤੋਂ ਪੁੱਛਿਆ ਜਾਂਦਾ ਤਾਂ ਇਹ ਕਹਿ ਦਿੰਦੇ ਨੇ ਕਿ ਲਾਈਟਾਂ ਖਰਾਬ ਹੋ ਗਈਆਂ, ਪਰ ਇਹ ਆਪਾਂ ਕਰ ਲੰਮੇ ਸਮੇਂ ਤੋਂ ਹੀ ਲਾਈਟਾਂ ਇਦਾਂ ਹੀ ਬੰਦ 'ਚ ਹੋ ਰਹੀਆਂ। ਗੱਲ ਕਰਾਂਗੇ ਬੰਦ ਹੋਣ ਦਾ ਜਿਹੜਾ ਮੇਨ ਇਫੈਕਟ ਪੈਂਦਾ, ਉਹ ਆਉਣ ਜਾਣ ਵਾਲੇ ਜੋ ਲੋਕ ਨੇ ਉਹਨਾਂ ਤੇ ਵੱਡਾ ਇਫੈਕਟ ਪੈਂਦਾ। ਜੀਦਾ ਪਿੰਡ ਦੇ ਵਿੱਚ ਕਈ ਲੋਕਾਂ ਤੇ ਨਸ਼ੇ ਜਿਹੜੇ ਕਰਦੇ ਨੇ ਮੁੰਡੇ, ਉਹਨਾਂ ਵੱਲੋਂ ਆਪਾਂ ਕਹਿ ਦਈਏ ਉਹਨਾਂ ਤੇ ਹਮਲੇ ਕੀਤੇ ਗਏ ਆ। ਕਿਰਚਾਂ ਉਹਨਾਂ ਦੇ ਕਈ ਪਿੰਡ ਵਾਸੀਆਂ ਦੇ ਕਿਰਚਾਂ ਮਾਰੀਆਂ, ਚੋਰੀ ਵੀ ਹੋਈ ਹੈ। ਇਹ ਕਾਰਨ ਸਾਰਾ ਜਿਹੜਾ ਕ੍ਰੈਡਿਟ ਆ ਉਹ tool ਟੈਕਸ ਨੂੰ ਜਾਂਦਾ, ਕਿਉਂਕਿ ਜੇ ਲਾਈਟਾਂ ਜਗਦੀਆਂ ਹੋਣ ਤਾਂ ਘੱਟ ਤੋਂ ਘੱਟ ਬੰਦੇ ਦੀ ਪਛਾਣ ਤੇ ਪਤਾ ਲੱਗ ਜੇ ਵੀ ਬੰਦਾ ਕਿਸ ਚੀਜ਼ ਤੇ ਆਇਆ ਤੇ ਕੀ ਉਹ ਹਥਿਆਰ ਆਪਦੇ ਕੋਲੇ ਰੱਖਿਆ ਉਹਨਾਂ ਨੇ। ਪਰ ਜਦੋਂ ਆਪਾਂ ਗੱਲ ਕਰੀਏ ਤਾਂ ਇੰਨਾ ਹਨੇਰਾ ਹੋ ਜਾਂਦਾ ਉੱਥੇ ਸ਼ਾਮ ਦੇ ਟਾਈਮ ਵੀ, ਜਿਹੜੇ ਜੀਦੇ ਪਿੰਡ ਦੇ ਲੋਕ ਆ ਉਹ ਪਹਿਲਾਂ ਉੱਥੇ ਸੈਰ ਕਰਨ ਲਈ ਜਾਂਦੇ ਹੋ ਜਾਂਦੇ ਸਨ, ਪਰ ਜਦੋਂ ਲਾਈਟਾਂ ਇਹ ਖਰਾਬ ਹੋ ਗਈਆਂ ਤਾਂ ਉਹ ਉਹਨਾਂ ਨੇ ਜਾਣਾ ਬੰਦ ਕਰਤਾ, ਕਿਉਂਕਿ ਜੀਦੇ ਪਿੰਡ ਦੇ ਲੋਕ ਇੰਨੇ ਕੁ ਡਰੇ ਹੋਏ ਨੇ, ਉਹ ਅੱਠ ਵਜੇ ਤੋਂ ਬਾਅਦ ਉਹ ਸੜਕ ਤੇ ਨਹੀਂ ਜਾ ਸਕਦੇ, ਕਿਉਂ ਪ੍ਰਵਾਨ ਕੀਤੀ ਜਾਵੇ। ਤੇ ਜਿਹੜੀ ਆਪਾਂ ਗੱਲ ਕਰਾਂਗੇ ਬੀਕੇਯੂ ਜਥੇਬੰਦੀ ਵੱਲੋਂ ਇੱਥੇ ਧਰਨਾ ਲਗਾਇਆ ਗਿਆ, ਉਹ ਧਰਨੇ ਦਾ ਮੇਨ ਮੋਟਿਵ ਹੈ ਜੋ ਉਹ ਇਹੀ ਹੈ ਕਿ ਜਿਹੜੇ ਪੁਰਾਣੇ ਵਰਕਰ ਆ ਉਹਨਾਂ ਨੂੰ ਹਟਾ ਕੇ ਨਵੇਂ ਵਰਕਰ ਰੱਖੇ ਜਾ ਰਹੇ ਆ, ਉਹਨਾਂ ਦੇ ਵਿਰੁੱਧ ਬੀਕੇਯੂ ਜਥੇਬੰਦੀ ਨੇ ਇੱਥੇ ਧਰਨਾ ਲਾਇਆ ਹੋਇਆ। ਤੇ ਹਜੇ ਜਥੇਬੰਦੀਆਂ ਉਹਨਾਂ ਨਾਲ ਗੱਲਬਾਤ ਕਰ ਰਹੀਆਂ, ਪਰ ਉਹਨਾਂ ਦਾ ਨਿਚੋੜ ਹਜੇ ਕੋਈ ਨਿਕਲਿਆ ਨਹੀਂਗਾ। ਸਾਡੀ ਹੁਣੀ ਪ੍ਰਧਾਨ ਸਾਹਿਬ ਨਾਲ ਗੱਲ ਹੋਈ ਹੈ, ਕੁਲਵੰਤ ਸਿੰਘ ਪ੍ਰਧਾਨ ਬਠਿੰਡਾ, ਉਹਨਾਂ ਨਾਲ ਸਾਡੀ ਗੱਲਬਾਤ ਹੋਈ ਹੈ। ਉਹਨਾਂ ਨੇ ਕਿਹਾ ਕਿ ਹਜੇ ਸਾਨੂੰ tool ਟੈਕਸ ਵੱਲੋਂ ਕੋਈ ਹੰਗਾਰਾ ਨਹੀਂ ਮਿਲ ਰਿਹਾ। ਤੇ ਸਾਰੇ ਆਪਾਂ ਕਹਿ ਦਈਏ ਆਸੇ-ਪਾਸੇ ਦੇ ਜਿਹੜੇ ਲੋਕ ਇਸ video ਨੂੰ ਦੇਖ ਰਹੇ ਆ ਤੇ ਉਹ ਪਲਾਜ਼ੇ ਤੇ ਸਵੇਰੇ ਪ੍ਰਧਾਨ ਜੀ ਨਾਲ ਜ਼ਰੂਰ ਗੱਲਬਾਤ ਕਰਕੇ ਉੱਥੇ ਪਹੁੰਚਣ, ਤਾਂ ਜੋ ਜਿਹੜੇ ਪੁਰਾਣੇ ਵਰਕਰ ਆ ਉਹ ਆਪਣੇ ਬਹਾਲ ਆਪਾਂ ਕਰਵਾ ਸਕੀਏ। ਸਾਰਿਆਂ ਦਾ ਧੰਨਵਾਦ। ਤੇ ਜਿਹੜੀਆਂ video ਇਸ ਪੇਜ ਤੇ ਚੱਲ ਰਹੀਆਂ, ਤੁਸੀਂ ਵੇਖ ਰਹੇ ਹੋ ਵੀ ਕਿਵੇਂ ਸੜਕ ਦੇ ਉੱਤੇ ਘਟਨਾਵਾਂ ਹੋ ਰਹੀਆਂ ਤੇ ਕਿਵੇਂ ਉੱਥੇ tool ਟੈਕਸ ਪ੍ਰਧਾਨ ਸਾਹਿਬ ਨੇ ਉੱਥੇ ਆਪਣਾ ਭਾਸ਼ਣ ਦਿੱਤਾ ਤੇ ਕੀ ਗੱਲਬਾਤ ਹੋਈ ਆ, ਉਹ ਤੁਸੀਂ ਇਸ video ਦੇ ਵਿੱਚ ਦੇਖ ਸਕਦੇ ਹੋ। ਸਾਰਿਆਂ ਨੂੰ ਧੰਨਵਾਦ। ਜੋ ਇਸ video ਨੂੰ ਦੇਖ ਰਹੇ ਆ, ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰੋ। ਸਾਰਿਆਂ ਦਾ RKS tv ਅਤੇ ਰਾਜੂ ਸ਼ਰਮਾ ਵੱਲੋਂ ਬਹੁਤ ਬਹੁਤ ਧੰਨਵਾਦ। Thank you sir.